Punjabi Travel Couple ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਨੇ ਹੁਣ ਤੱਕ ਆਪਣੇ ਚਾਹਣ ਵਾਲਿਆਂ ਨੂੰ ਦੇਸ਼ ਦੁਨੀਆ ਦੀ ਸੈਰ ਕਰਵਾਈ ਤੇ ਬੀਤੇ ਦਿਨੀ ਉਹਨਾਂ ਦੇ ਘਰ ਬੇਬੀ ਬੁਆਏ ਨੇ ਜਨਮ ਲਿਆ ਸੀ, ਜਿਸ ਤੋਂ ਬਾਅਦ ਹੁਣ ਉਹ ਆਪਣੇ ਬੇਬੀ ਬੁਆਏ ਦੇ ਨਾਲ ਘੁੰਮ ਫਿਰ ਰਹੇ ਹਨ ਤੇ ਉੱਥੇ ਹੀ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਤੇ ਰਿਪਨ ਤੇ ਖੁਸ਼ੀ ਆਪਣੇ ਬੇਬੀ ਬੁਆਏ ਦੇ ਆਉਣ ਨਾਲ ਕਾਫੀ ਜ਼ਿਆਦਾ ਖੁਸ਼ ਨਜ਼ਰ ਵੀ ਆਉਂਦੇ ਹਨ। ਤੇ ਉੱਥੇ ਹੀ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ ਲਈ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਬੇਬੀ ਦਾ ਪਾਸਪੋਰਟ ਵੀ ਬਣ ਚੁੱਕਿਆ ਹੈ ਤੇ ਹੁਣ ਉਹ ਦੋ ਨਹੀਂ ਤਿੰਨ ਜਾਣੇ ਫਿਰ ਦੁਨੀਆ ਘੁੰਮਣਗੇ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖੋ ਉਹਨਾਂ ਨੇ ਆਪਣੇ ਬੇਬੀ ਬੁਆਏ ਦੇ ਬਾਰੇ ਕੀ ਕੀ ਕਿਹਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਸਵਾ ਮਹੀਨੇ ਦਾ ਹੋਊਗਾ ਤੇ ਫਿਰ ਅਸੀਂ ਸਭ ਤੋਂ ਪਹਿਲਾਂ ਜਿਹੜਾ ਕਿਤੇ ਜਾਵਾਂਗੇ ਤਾਂ ਉਹ ਹਰਮੰਦਰ ਸਾਹਿਬ ਜਾਵਾਂਗੇ, ਉਦੋਂ ਬਾਅਦ 'ਚ ਕੋਈ ਸਫ਼ਰ ਸ਼ੁਰੂ ਕਰਾਂਗੇ। ਤੇ ਬਖਸ਼ਿਸ਼ਾਂ ਵੀ ਮਿਲੀਆਂ ਨਿਆਣੇ ਨੂੰ। ਦੇਖੋ ਦਰਬਾਰ ਸਾਹਿਬ ਚੋਂ ਇੰਨੀ ਜ਼ਿਆਦਾ ਸੋਹਣਾ ਦਰਸ਼ਨ ਮੇਲਾ ਹੋਇਆ, ਇੰਨੀ ਜ਼ਿਆਦਾ ਕਿਰਪਾ ਰਹੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।